ਠੀਕ ਹੈ।
ਮਸ਼ੀਨ ਚੋਕ ਹੋ ਜੇ, ਟਾਂਡਾ ਸਿੱਟ ਜੇ, ਬੂਮ ਚੋਕ ਹੋ ਜੇ, ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ ਉਸ ਚੀਜ਼ ਦੇ, ਗਰੰਟੀ ਆ।
ਹੂੰ। ਠੀਕ ਹੈ। ਠੀਕ ਹੈ, ਇਹ ਤਿੰਨੇ ਚੀਜ਼ਾਂ ਦੀ ਗਾਰੰਟੀ ਆ। ਤੁਸੀਂ ਦੇਖ ਸਕਦੇ ਹੋ ਵੀ ਜੇ ਕੁਆਲਿਟੀ ਆ ਤਾਂ ਇੰਨੇ ਲੋਕ ਆਉਂਦੇ ਨੇ। ਉਹਦਾ ਤੇਲ ਨਹੀਂ ਖਰਾਬ ਕਰਦੀ ਇਹ।
ਉਹਦਾ ਤੇਲ ਨਹੀਂ ਖਰਾਬ ਕਰਦੀ। ਹਾਂਜੀ,
ਜਿਹੜਾ ਇਹਦਾ ਤੇਲ ਹੈ ਹਾਈਡ੍ਰੋਲਿਕ ਵਾਲਾ।
ਉਹ ਮਸ਼ੀਨ ਦਾ ਅਲੱਗ ਤੋਂ ਆ ਮਸ਼ੀਨ ਦੇ ਨਾਲ।
ਠੀਕ ਹੈ।
ਪਰ ਆਪਾਂ ਨੇ ਇਹ ਬੈਲਟਾਂ ਖਤਮ ਕਰਤੀਆਂ, ਆਮ ਟੁੱਟੀਆਂ ਰਹਿੰਦੀਆਂ ਨੇ, ਟੁੱਟਦੀਆਂ ਕਿਤੋਂ ਨੂੰ ਜਦੋਂ ਰਿਵਰਸ ਗੇਅਰ ਲੱਗਦਾ।
ਠੀਕ ਹੈ, ਵੀ ਇਹਨਾਂ ਦਾ ਕੰਮ ਹੀ ਨਿਬੇੜਤਾ, ਇਹ ਕੱਢ ਹੀ ਦਿੱਤੀਆਂ ਵਿੱਚੋਂ।
ਇਹਨਾਂ ਦਾ ਕੰਮ ਹਾਂ, ਇਹ ਕੱਢੀ ਆਟੋਮੈਟਿਕ ਆ ਇਹ, ਇਹਦੇ ਇੱਕ ਆਪਰੇਟ ਇੱਕ ਬੰਦਾ ਆਪਰੇਟ ਕਰ ਸਕਦਾ ਇਹਨੂੰ, ਇਕੱਲੇ ਬੰਦੇ ਨਾਲ ਚੱਲੀ ਜਾਊਗਾ
ਠੀਕ ਹੈ, ਬਾ ਇਕੱਲੇ ਬੰਦੇ ਨਾਲ ਚੱਲੀ ਜਾਓ। ਵੀ ਇਹਦਾ ਕੇਰਾਂ ਅਚਾਰ ਇਧਰੋਂ ਪਾਉਣਾ, ਵੀ ਕੋਈ ਇਹਨੂੰ ਛੇੜਨ ਦੀ ਲੋੜ ਨਹੀਂ, ਲੀਵਰ ਲੂਵਰ।
ਕੋਈ। ਹਾਂ, ਉਹ ਅਠਾਈ ਹਜ਼ਾਰ ਦੇ ਸੈੱਟ, ਅਠਾਈ ਹਜ਼ਾਰ ਦਾ ਸੈੱਟ ਪੈਂਦਾ ਹੈਗਾ, ਇਹ ਚੌਂਹਠ ਸੌ ਦਾ ਸੈੱਟ ਪੈਂਦਾ।
ਹੂੰ। ਸਾਰੇ।
ਚੱਲਦੇ ਉਹ ਵੀ ਸੱਤਰ ਨੇ, ਪੰਜਾਹ ਤੋਂ ਸੱਤਰ ਕਿੱਲੇ ਮਸਾਂ ਵੱਢਦੇ ਨੇ, ਸੱਤਰ ਤੋਂ ਪਲੱਸ ਇਹ ਵੱਢ ਜਾਂਦੇ ਨੇ ਚੌਂਹਠ ਸੌ ਵਾਲੇ, ਉਹਨੇ ਹੀ ਕੰਮ ਕਰਦੇ ਨੇ।
ਹੂੰ। ਵੀ ਓਨੇ ਹੀ ਕੰਮ ਕਰਨਗੇ, ਚੌਥੇ ਹਿੱਸੇ ਦਾ ਰੇਟ ਹੈ।
ਦੂਜੀ ਗੱਲ ਇਹਦੇ ਵਿੱਚ, ਹਾਂ।
ਖੇਤੀਬਾੜੀ ਲਾਈਨ ਦੇ ਵਿੱਚ, Dairy farming ਵਾਲੀ ਲਾਈਨ ਦੇ ਵਿੱਚ ਖਾਸ ਕਰਕੇ ਕਮਲ ਐਗਰੋ ਵਾਲੇ ਪੂਰੇ ਮਸ਼ਹੂਰ ਹੋ ਗਏ ਅੱਜ ਦੀ ਡੇਟ ਦੇ ਵਿੱਚ। ਮੱਕੀ ਵੱਢਣ ਵਾਲੀ ਮਸ਼ੀਨ, ਅਚਾਰ ਪਾਉਣ ਵਾਲੀ, ਟੀ ਐਮ ਆਰ ਵਗੈਰਾ ਜਾਂ ਬੇਲਰ ਵਗੈਰਾ ਬਹੁਤ ਕੁਝ ਬਣਾਉਂਦੇ ਨੇ ਇਹ ਬਾਈ। ਤੇ ਇਹਨਾਂ ਦਾ ਇੰਨਾ ਨਾਮ ਕਿਵੇਂ ਹੋਇਆ ਤੁਸੀਂ ਦੇਖ ਸਕਦੇ ਹੋ। ਅੱਜ Tractor ਹੀ Tractor ਇਹਨਾਂ ਦੇ ਕੋਲੇ ਖੜੇ ਨੇ, ਇੰਨੇ ਬੰਦੇ ਇਹਨਾਂ ਤੋਂ ਕੰਮ ਕਰਵਾ ਰਹੇ ਨੇ, ਕਿਉਂ ਕਰਵਾ ਰਹੇ ਨੇ, ਜੇ ਕੋਈ ਖਾਸੀਅਤ ਹੈ ਇਹਨਾਂ ਦੇ ਵਿੱਚ, ਕੋਈ ਗੱਲਬਾਤ ਹੈ, ਉਹਦੇ ਲਈ ਅੱਜ ਪਹੁੰਚਿਆ ਆਪਾਂ Kalaudi Sangrur ਦੇ ਬਿਲਕੁਲ ਨੇੜੇ ਆ ਇਹ ਕਮਲ ਐਗਰੋ ਵਾਲੇ ਬਾਈ, ਤੇ ਇਹਨਾਂ ਨਾਲ ਕਰਾਉਣੇ ਆ ਗੱਲਬਾਤ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜਿਵੇਂ ਇੰਨੇ Tractor ਆਪਣੇ ਕੋਲੇ, ਮੈਨੂੰ ਲੱਗਦਾ ਵੀਹ ਪੱਚੀ Tractor ਖੜੇ ਨੇ ਹਨਾ, ਵੀ ਆਪਣੇ ਕੋਲੇ ਆ ਰਹੇ ਨੇ ਸੀਜ਼ਨ ਦੇ ਵਿੱਚ, ਇਹੀ ਜੀ ਕੀ ਖਾਸੀਅਤ ਹੈ ਵੀ ਜਿਹੜਾ ਆਪਣੇ ਕੋਲ ਹੀ ਲੋਕ ਆ ਰਹੇ ਨੇ, ਤੇ ਕਿੰਨੇ ਟਾਈਮ ਤੋਂ ਕੰਮ ਸ਼ੁਰੂ ਕੀਤਾ ਆਪਾਂ?
ਹਾਂਜੀ ਹਾਂਜੀ, ਆਪਾਂ ਦੋ ਹਜ਼ਾਰ ਚੌਦਾਂ ਤੋਂ ਇਸ ਲਾਈਨ ਦੇ ਵਿੱਚ ਚੱਲ ਰਹੇ ਹਾਂ ਜੀ।
ਠੀਕ ਹੈ, ਚੌਦਾਂ ਤੋਂ।
ਚੌਦਾਂ ਤੋਂ ਪਹਿਲਾਂ ਸਿੰਗਲ ਖੁੱਡੀ, ਪਹਿਲਾਂ ਸਿੰਗਲ ਖੁੱਡੀ ਚੱਲਦੀ ਤੀ ਜੀ, ਤੇ ਫਿਰ ਉਸ ਤੋਂ ਬਾਅਦ ਤੱਪੜ ਵਾਲੀ ਚੱਲਣ ਲੱਗ ਗਈ, ਉਸ ਤੋਂ ਬਾਅਦ ਫਿਰ ਇਹਦਾ ਵਧੀਆ ਟ੍ਰੈਂਡ ਆ ਗਿਆ।
ਪਹਿਲਾਂ ਚਾਰ ਖੁੱਡਾਂ ਵਾਲੀ ਬਣਾਈ ਤੀ। ਠੀਕ ਹੈ। ਹੂੰ। ਠੀਕ ਹੈ।
ਹੁਣ ਆਪਣੇ ਲਵੇ ਜਿੰਨੇ Tractor ਆਏ ਹੋਏ ਨੇ ਸਾਰੇ ਇਹੀ ਕਟਰ ਵਾਸਤੇ ਆਏ ਹੋਏ ਨੇ।
ਹੂੰ। ਠੀਕ ਹੈ, ਇਹ ਚਾਰ ਖੁੱਡਾਂ।
ਆਪਣੀ ਮਸ਼ੀਨ ਦੇ ਵਿੱਚ ਕੁਆਲਿਟੀ ਕੀ ਹੈ, ਇੱਕ ਤਾਂ ਆਪਾਂ ਬੈਰਿੰਗ ਨਹੀਂ ਕੋਈ ਮਾੜਾ ਪਾਉਂਦੇ ਜੀ,
ਹੂੰ। ਠੀਕ ਹੈ।
ਜਿੰਨਾ ਨਟ ਬੋਲਟ ਆ ਗਿਆ ਉਹ ਸਾਰਾ ਕੋਈ ਆਪਾਂ ਵਧੀਆ ਬ੍ਰਾਂਡ ਵਰਤਦੇ ਆਂਗੇ, ਐਸ ਟੀ ਐਲ ਵਗੈਰਾ।
ਠੀਕ ਹੈ। ਠੀਕ ਹੈ, ਐਸ ਟੀ ਐਲ ਦੇ ਨਟ ਜਿਹੜੇ ਵੀ ਕਹਿੰਦੇ ਕਹੋਂਦੇ ਟਰੈਕਟਰਾਂ ਦੇ ਵਿੱਚ ਵਰਤੇ ਜਾਂਦੇ ਨੇ।
ਹਾਂ ਹਾਂਜੀ ਹਾਂ, ਆਪਾਂ ਵਧੀਆ ਉਹ ਬੋਲਟ ਪਾਉਣੇ ਆ ਸਾਰੇ ਜੀ।
ਠੀਕ ਹੈ। ਤੇ ਐਨ ਬੀ ਸੀ ਦਾ।
ਐਨ ਬੀ ਸੀ ਦਾ ਬੈਰਿੰਗ ਵਰਤਦੇ ਆਪਾਂ। ਹਾਂ, ਦੂਜੀ ਗੱਲ ਜਿੰਨਾ ਆਪਣਾ ਬੈਰਿੰਗ ਹੋਊ ਸਾਰਾ ਨੌ ਨੰਬਰ ਦਸ ਨੰਬਰ ਬੈਰਿੰਗ ਐਵੇਂ ਹੋਊਗਾ ਜੀ।
ਹੂੰ। ਤੇ ਇਹ ਸਾਰੇ Tractor ਬਾਈ ਲਵਾਉਣ ਵਾਸਤੇ ਆਏ ਹੋਏ ਨੇ।
ਆਮ ਮਸ਼ੀਨਾਂ ਦੇ ਵਿੱਚ ਸੱਤ ਨੰਬਰ ਬੈਰਿੰਗ ਹੁੰਦੇ ਨੇ, ਸਾਰੇ ਲਵਾਉਣ ਵਾਸਤੇ ਆਏ ਹੋਏ ਨੇ। ਹਾਂਜੀ
ਠੀਕ ਹੈ, ਇਹ ਸਾਰੇ Tractor ਲਵਾਉਣ ਵਾਸਤੇ ਆਏ ਨੇ। ਤੇ ਇਹ ਪਹਿਲਾਂ ਵਾਲਾ ਡਿਜ਼ਾਈਨ ਆਪਣਾ, ਤੇ ਆਪਾਂ ਉਸੇ ਤੇ ਚੱਲੀਏ, ਆ ਜਾਓ।
ਹਾਂਜੀ ਹਾਂ, ਇਹ ਪਿਛਲਾ ਮਾਡਲ ਹੈਗਾ,
ਤੇ ਬਾਈ ਹੁਣ ਮਤਲਬ ਕਰਦੇ ਕਰਦੇ ਇਹ ਜਿਹੜੀ ਚਾਰ ਖੁੱਡਾਂ ਵਾਲੀ ਬਣਾਈ ਨੂੰ ਕਿੰਨੇ ਸਾਲ ਹੋ ਗਏ ਆਪਾਂ ਨੂੰ?
ਇਹਨੂੰ ਐਤਕੀ ਪੰਜਵਾਂ ਸੀਜ਼ਨ ਹੋ ਜਾਊਗਾ ਜੀ।
ਪੰਜਵਾਂ ਸੀਜ਼ਨ ਹੋ ਜੂ, ਮੈਨੂੰ ਲੱਗਦਾ ਤਿੰਨ ਚਾਰ ਸਾਲਾਂ ਦੀ ਉਹ ਇਹ ਮਾਰਕੀਟ ਦੇ ਵਿੱਚ ਪਪੂਲਰ ਹੋਈ ਆ, ਮਸ਼ਹੂਰ।
ਹਾਂਜੀ ਹਾਂ, ਪਹਿਲਾਂ ਜਿਵੇਂ ਇੱਕ ਦੋ ਬਣਦੀਆਂ ਹੁੰਦੀਆਂ ਸੀ, ਪੰਜ ਚਾਰ ਬਣ ਗਈਆਂ, ਬਸ ਹੌਲੀ ਹੌਲੀ ਇਹਦਾ ਟ੍ਰੈਂਡ ਚੱਲਦਾ ਗਿਆ।
ਹੂੰ। ਤੇ ਊਂ ਤਾਂ ਆਲਰੇਡੀ ਲੋਕ ਬਹੁਤ ਜ਼ਿਆਦਾ ਆ ਹੀ ਰਹੇ ਨੇ। ਤੇ ਹੁਣ ਪੱਚੀ ਮਾਡਲ ਦੇ ਵਿੱਚ ਬਾਈ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਹੋਰ ਵੀ ਬਹੁਤ ਜ਼ਿਆਦਾ ਕੰਪਨੀਆਂ ਨੇ, ਆਪਣੇ ਲਈ ਕਿਉਂ ਆਵੇ ਬੰਦਾ, ਆਪਣੇ ਕੋਲੇ ਕੀ ਹੈ ਇਹੋ ਜਿਹਾ?
ਹਾਂਜੀ ਹਾਂਜੀ, ਇੱਕ ਤਾਂ ਆਪਣਾ ਸਾਰਾ ਡਿਜ਼ਾਈਨਿੰਗ ਦਾ ਦੇਖੋ ਤੁਸੀਂ ਬਹੁਤ ਚੇਂਜ ਹੋ ਗਿਆ ਜੀ ਇਹਦੇ ਵਿੱਚ।
ਹੂੰ
ਬਾਕੀ ਇਹਦੇ ਵਿੱਚ ਕੀ ਆ, ਆਪਣਾ ਬੈਰਿੰਗ ਸ਼ੈਰਿੰਗ ਜਿੰਨਾ ਹੋ ਗਿਆ ਸਾਰਾ ਹੈਵੀ ਬੈਰਿੰਗ ਲੱਗਿਆ ਹੋਇਆ ਹੈਗਾ।
ਹੂੰ ਹੂੰ
ਕੋਈ ਮਸ਼ੀਨ ਦੇ ਵਿੱਚ ਕੋਈ ਮੇਜਰ ਪ੍ਰੋਬਲਮ ਨਹੀਂ ਆਉਂਦੀ ਹੈਗੀ ਵੀ ਹਾਂ ਕਿਤੇ ਚੋਕ ਹੋਣ ਲੱਗ ਗਈ, ਕਦੇ ਬੂਮ ਚੋਕ ਹੋ ਗਿਆ, ਇਹ ਚੀਜ਼ ਦੀ ਸਮੱਸਿਆ ਨਹੀਂ ਹੈਗੀ ਆਪਣੀ ਮਸ਼ੀਨ ਦੇ ਵਿੱਚ।
ਠੀਕ ਆ, ਬੂਮ ਵੀ ਹਾਈਡ੍ਰੋਲਿਕ ਕਰਤਾ।
ਆਹ ਸਾਰਾ ਹਾਈਡ੍ਰੋਲਿਕ, ਫੁੱਲ ਹਾਈਡ੍ਰੋਲਿਕ ਆਪਣਾ ਹਾਈਡ੍ਰੋਲਿਕ ਮਸ਼ੀਨ ਦੇ ਨਾਲ ਆ, Tractor ਨਾਲ ਇਹਦੀ ਕੋਈ ਅਟੈਚਮੈਂਟ ਨਹੀਂ ਕ੍ਰੋਸ ਤੋਂ ਬਿਨਾਂ।
ਠੀਕ ਹੈ। ਠੀਕ ਆ, ਉਹਦਾ ਤੇਲ ਨਹੀਂ ਖਰਾਬ ਕਰਦੀ ਇਹ।
ਉਹਦਾ ਤੇਲ ਨਹੀਂ ਖਰਾਬ ਕਰਦੀ। ਹਾਂਜੀ,
ਜਿਹੜਾ ਇਹਦਾ ਤੇਲ ਹੈ ਹਾਈਡ੍ਰੋਲਿਕ ਵਾਲਾ, ਠੀਕ ਹੈ, ਇਹਦਾ ਵਿੱਚ ਹੀ ਆ।
ਉਹ ਮਸ਼ੀਨ ਦਾ ਅਲੱਗ ਤੋਂ ਆ, ਮਸ਼ੀਨ ਦੇ ਨਾਲ ਹੀ। ਹਾਂ, ਸਭ ਤੋਂ ਪਹਿਲਾਂ ਆਪਾਂ ਨੇ ਇਹ ਸਿਸਟਮ ਚਲਾਇਆ ਹੋਇਆ, ਇਹ ਤੋਂ ਬਾਅਦ ਆਪਣੀਆਂ ਕਾਪੀਆਂ ਬਹੁਤ ਹੋ ਗਈਆਂ ਹਾਈਡ੍ਰੋਲਿਕ ਦੇ ਵਿੱਚ, ਬਥੇਰੇ ਨੇ ਆਪਾਂ ਨੂੰ ਦੇਖ ਕੇ ਲੱਗ ਗਏ।
ਹੂੰ ਠੀਕ ਹੈ, ਜਿਹੜਾ ਵੀ ਹਾਈਡ੍ਰੋਲਿਕ ਵਾਲਾ ਤੇਲ ਅੱਡ ਹੈ, ਉਹ ਪਹਿਲਾਂ ਕਮਲ ਐਗਰੋ ਨੇ ਕੀਤਾ।
ਹਾਂ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੇ ਕਰਿਆ ਜੀ, ਦਾਅਵੇ ਨਾਲ ਕਹਿ ਸਕਦੇ ਹਾਂ ਇਹ ਗੱਲ ਆਪਾਂ।
ਠੀਕ ਹੈ, ਠੀਕ ਹੈ, ਇਹ ਗੱਲ ਕਹਿ ਸਕਦੇ ਹਾਂ ਆਪਾਂ।
ਹਾਂ,
ਤੇ ਬਾਕੀ ਬਈ ਗੇਅਰ ਵਗੈਰਾ ਦਾ ਵੀ ਮੈਨੂੰ ਲੱਗਦਾ ਚੇਂਜ ਆ ਹਨਾ ਦੂਜੀਆਂ ਨਾਲੋਂ।
ਇਹਦੇ ਵਿੱਚੋਂ ਅੱਗੇ ਤਾਂ ਗੇਅਰ ਖਤਮ ਹੋ ਗਏ ਸਾਰੇ ਜੀ, ਤੇ ਦੋ ਗੇਅਰ ਇਹਦੇ ਵਿੱਚ ਹੈਗੇ ਨੇਗੇ, ਇੱਕ ਪੀਟੀਓ ਗੇਅਰ ਆ ਗਿਆ ਤੇ ਮੇਨ ਗੇਅਰ ਆ ਗਿਆ ਇਹਦੇ ਵਿੱਚ।
ਠੀਕ ਹੈ। ਹੂੰ ਤੇ ਟਾਇਰ ਲਾਤੇ ਆ
ਨਹੀਂ, ਇਹ ਟਾਇਰ ਵੀਰੇ ਇਸ ਲਈ ਲਾਏ ਨੇ ਜਿਵੇਂ ਮਤਲਬ ਵੀ ਮਤਲਬ ਲਿਫਟ ਦੇ ਉੱਪਰ ਇਹਦੇ ਵਜਨ ਨਹੀਂ ਆਉਂਦਾ ਹੈਗਾ ਜਦੋਂ ਕਿ ਜਦੋਂ ਚੱਲਦੀ ਆ।
ਜਦੋਂ ਚੱਲਦੀ ਆ ਫੀਲਡ 'ਚ।
ਹਾਂ, ਤਾਂ ਹਾਈਡ੍ਰੋਲਿਕ ਟਾਇਰ ਲਾਏ ਹੋਏ ਨੇ ਆਪਾਂ ਨੇ, ਇਹ ਵੀ ਹਾਈਡ੍ਰੋਲਿਕ ਨੇ।
ਠੀਕ ਹੈ। ਠੀਕ ਹੈ, ਇਹ ਵੀ ਹਾਈਡ੍ਰੋਲਿਕ ਨਾਲ ਹੁੰਦਾ ਕੰਟਰੋਲ।
ਹਾਂ
ਠੀਕ ਹੈ, ਇਹ ਫਿਰ ਮੈਨੂਅਲ ਹੀ ਹੁੰਦਾ ਇਹਨਾਂ ਦਾ।
ਹਾਂ, ਮੈਨੂਅਲ ਇਹਦਾ ਲੱਗਿਆ ਹੋਇਆ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਠੀਕ ਹੈ, ਵੀ ਜਿੰਨੇ ਕੁ ਆਪਾਂ ਵਾਹਣ ਦੇ ਹਿਸਾਬ ਨਾਲ।
ਜਿੰਨਾ ਕੁ ਆਪਾਂ ਨੂੰ ਲੋੜ ਆ ਤਾਂ ਉੱਚਾ ਨੀਵਾਂ ਆਪਾਂ ਟਾਇਰਾਂ ਤੋਂ ਕਰ ਸਕਦੇ ਹਾਂ।
ਠੀਕ ਹੈ, ਤੇ ਇੱਕ ਆਹ ਬੈਲਟਾਂ ਜਿਵੇਂ ਪੈਂਦੀਆਂ ਸੀ ਮਸ਼ੀਨਾਂ ਦੇ ਵਿੱਚ।
ਹਾਂਜੀ, ਇਹ ਹਰ ਇੱਕ ਮਸ਼ੀਨ ਦੇ ਵਿੱਚ ਇਹ ਬੈਲਟਾਂ ਪੈ ਰਹੀਆਂ ਨੇ ਵੀਰੇ, ਆਪ ਹੁਣ ਵੀ ਪੈਂਦੀਆਂ ਨੇ, ਪਰ ਆਪਾਂ ਨੇ ਇਹ ਬੈਲਟਾਂ ਖਤਮ ਕਰਤੀਆਂ, ਇਹ ਆਮ ਟੁੱਟੀਆਂ ਰਹਿੰਦੀਆਂ ਨੇ, ਟੁੱਟਦੀਆਂ ਕਿਦੋਂ ਨੂੰ ਜਦੋਂ ਰਿਵਰਸ ਗੇਅਰ ਲੱਗਦਾ।
ਹੂੰ, ਹੁਣ ਵੀ ਪੈਂਦੀਆਂ ਨੇ। ਹੂੰ ਠੀਕ ਹੈ, ਵੀ ਇਹਨਾਂ ਦਾ ਕੰਮ ਹੀ ਨਿਬੇੜਤਾ, ਇਹ ਕੱਢ ਹੀ ਦਿੱਤੀਆਂ ਵਿੱਚੋਂ।
ਇਹਨਾਂ ਦਾ ਕੰਮ ਹੀ। ਹਾਂ, ਇਹ ਕੱਢੇ ਦਿੱਤੀਆਂ ਆਪਾਂ ਨੇ।
ਠੀਕ ਹੈ।
ਨਹੀਂ, ਇਹ ਆਮ ਦੇਖਿਆ ਕਸਟਮਰ ਨੂੰ ਆਉਣਾ ਪੈਂਦਾ ਸੀ ਸਾਡੇ ਲਵੇ ਲੈਣ, ਆਮ ਬਾਜ਼ਾਰ 'ਚੋਂ ਇਹ ਕਿਤੋਂ ਮਿਲਦੀਆਂ ਨਹੀਂ ਹੈਗੀਆਂ।
ਹੂੰ
ਹਰ ਇੱਕ ਮਸ਼ੀਨ ਦੇ ਵਿੱਚ ਇਹ ਬੈਲਟਾਂ ਹੈਗੀਆਂ ਨੇ, ਅੱਜ ਵੀ ਟੁੱਟੀਆਂ ਹੀ ਰਹਿੰਦੀਆਂ ਨੇ, ਟੁੱਟਦੀਆਂ ਉਦੋਂ ਨੇ ਜਦੋਂ ਰਿਵਰਸ ਗੇਅਰ ਲੱਗਦਾ ਹੈਗਾ, ਤਾਂ ਇਸ ਲਈ ਆਪਣੇ ਇਹ ਬੈਲਟਾਂ ਹੀ ਖਤਮ ਕਰਤੀਆਂ।
ਹੂੰ ਠੀਕ ਹੈ, ਇਹ ਟੁੱਟੀਆਂ ਹੀ ਰਹਿੰਦੀਆਂ ਨੇ ਚੌਥੇ ਦਿਨ। ਹੂੰ ਠੀਕ ਹੈ, ਤੇ ਇੱਕ ਟਾਂਡਾ ਛੱਡਦੀਆਂ ਨੇ ਮਸ਼ੀਨਾਂ ਸਾਈਡ ਤੇ, ਉਹਦਾ ਕੋਈ ਕੀਤਾ ਹੱਲ?
ਹਾਂਜੀ, ਟਾਂਡਾ ਜਿਵੇਂ ਕੋਈ ਸਾਈਡ ਤੇ ਟਾਂਡਾ ਗਿਰ ਜਾਂਦਾ ਤਾਂ ਆਹ ਮਤਲਬ ਘੁੰਮਦਾ ਹੈਗਾ, ਤਾਂ ਟਾਂਡਾ ਮਤਲਬ ਵਿੱਚ ਹੀ ਲੰਘ ਜਾਂਦਾ ਇਹਦੇ ਘੁੰਮ ਕੇ।
ਹੂੰ ਠੀਕ ਹੈ, ਵਿੱਚ ਹੀ ਲੰਘ ਜਾਂਦਾ ਵੀ ਹੁਣ।
ਹਾਂ, ਆਪਣੀ ਮਸ਼ੀਨ ਨੂੰ ਇਹ ਪ੍ਰੋਬਲਮ ਨਹੀਂ ਵੀ ਟਾਂਡੇ ਸਿੱਟ ਜੂਗੀ, ਉਹਦੀ ਆਪਾਂ ਗਾਰੰਟੀ ਲੈਂਦੇ ਹੈਗੇ।
ਠੀਕ ਹੈ।
ਮਸ਼ੀਨ ਚੋਕ ਹੋ ਜੇ, ਟਾਂਡਾ ਸਿੱਟ ਜੇ, ਬੂਮ ਚੋਕ ਹੋ ਜੇ, ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ ਉਹ ਚੀਜ਼ ਦੇ, ਗਾਰੰਟੀ ਆ।
ਹੂੰ ਠੀਕ ਹੈ। ਠੀਕ ਹੈ, ਇਹ ਤਿੰਨੇ ਚੀਜ਼ਾਂ ਦੀ ਗਾਰੰਟੀ ਆ।
ਬਾਕੀ ਇਹਦੇ ਵਿੱਚ ਜਿਵੇਂ ਗਰੀਸ ਪੁਆਇੰਟ ਹੈਗਾ, ਇਹ ਸਾਰੇ ਆਪਣੇ ਇੱਕ ਥਾਵੇਂ ਲੱਗੇ ਹੋਏ ਨੇਗੇ।
ਤੇ ਹੂੰ ਠੀਕ ਆ, ਵੀ ਐਂ ਨਹੀਂ ਵੀ ਉਰਾਂ ਪਰਾਂ ਹੁਣ ਵੀ ਇੱਕ ਥਾਂ ਵੀ ਸਾਰੇ ਨਿੱਪਲ ਦੇ ਤੇ ਬੰਦਾ ਇੱਥੇ ਬਹਿ ਕੇ ਕੇਰਾਂ ਚ ਹੀ ਕਰ ਦੂ।
ਹਾਂ, ਐਂ ਨਹੀਂ ਵੀ ਇਕੱਲੀ ਇਕੱਲੀ ਉਹਨੂੰ ਮਤਲਬ ਗਰੀਸ ਮਾਰਨਾ ਪਊ, ਸਾਰੇ ਇੱਕ ਥਾਵੇਂ ਦੇ ਦੇ। ਹਾਂ ਹਾਂਜੀ ਹਾਂ।
ਠੀਕ ਹੈ, ਤੇ ਇਹ
ਤੇ ਦੂਜੀ ਗੱਲ ਇਹਦੇ ਵਿੱਚ ਆਮ ਦੇਖਿਆ ਮਸ਼ੀਨ ਜਦੋਂ ਦੇਹਲੀ ਨੇੜੇ ਲਾਉਣੀ ਆ ਤਾਂ ਕਵਰ ਖੋਲ ਕੇ ਸਾਰੀਆਂ ਬੈਲਟਾਂ ਤਾਰਨੀਆਂ ਪੈਂਦੀਆਂ ਨੇ, ਦੋ ਦਫਾੜ ਹੁੰਦੇ ਨੇ ਹਰ ਇੱਕ ਮਸ਼ੀਨ ਦੇ।
ਹੂੰ ਹੂੰ
ਆਪਣੀ ਮਸ਼ੀਨ ਬਸ ਇੱਥੋਂ ਆਹ ਪਿੰਨ ਕੱਢ ਕੇ ਕੱਲੀ ਮਸ਼ੀਨ ਬਸ ਉਧਰ ਨੂੰ ਘੁੰਮ ਜੂਗੀ, ਕੋਈ ਬੈਲਟ ਤਾਰਨ ਦੀ ਲੋੜ ਨਹੀਂ।
ਠੀਕ ਠੀਕ ਆ, ਐਂ ਹੋ ਜੂ, ਇਹ ਇਸ ਤਰ੍ਹਾਂ ਖੁੱਲ ਜੂ you type.
ਹਾਂਜੀ ਹਾਂ,
ਓਕੇ, ਤੇ ਬਾਈ ਬਾਕੀ ਇਹ ਤੋਂ ਇਲਾਵਾ ਇੱਕ ਜਿਹੜਾ ਇਹ ਹੈ ਪੁਰਜਾ ਸਾਇਲੇਜ ਵਾਲਾ।
ਹਾਂਜੀ ਹਾਂ, ਇਹ ਆਪਣਾ ਬੇਲਰ ਹੈਗਾ।
ਹੂੰ
ਇਹਦੇ ਵਿੱਚ ਆਪਣੇ ਲਵੇ ਤਿੰਨ ਸਾਈਜ਼ ਆਉਂਦੇ ਨੇਗੇ। ਇੱਕ ਇਹ ਕੁਆਂਟਲ ਦੀ ਗੱਠ ਬਣਾਉਂਦਾ,
ਇਹ ਜਿਹੜਾ ਇਹ ਆ, ਇਹ ਕਿੰਨੇ ਕੁਇੰਟਲ ਦੀ ਗੰਢ ਬਣਾਉਂਦਾ?
ਇਹ ਇਹ ਇੱਕ ਕੁਆਂਟਲ ਦੀ ਗੱਠ ਬਣਾਉਂਦਾ ਜੀ।
ਇੱਕ ਕੁਇੰਟਲ ਦੀ।
ਹਾਂ, ਫੁੱਲ ਆਟੋਮੈਟਿਕ ਹੈ ਇਹ।
ਠੀਕ ਹੈ,
ਇਹਦੇ ਇੱਕ ਆਪਰੇਟ ਇੱਕ ਬੰਦਾ ਆਪਰੇਟ ਕਰ ਸਕਦਾ ਇਹਨੂੰ, ਇਕੱਲੇ ਬੰਦੇ ਨਾਲ ਚੱਲੀ ਜਾਊਗਾ
ਬਾ ਇਕੱਲੇ ਬੰਦੇ ਨਾਲ ਚੱਲੀ ਜਾਓ, ਵੀ ਇਹਦਾ ਕੇਰਾਂ ਅਚਾਰ ਇਧਰੋਂ ਪਾਉਣਾ, ਵੀ ਕੋਈ ਇਹਨੂੰ ਛੇੜਨ ਦੀ ਲੋੜ ਨਹੀਂ ਲੀਵਰ ਲੂਵਰ।
ਕੋਈ। ਹਾਂ, ਇੱਥੋਂ ਸਟਾਰਟ ਹੋਣਾ, ਇੱਥੋਂ ਬੰਦੇ ਨੇ ਚਾਰ ਪਾਉਣਾ ਹੈਗਾ।
ਹੂੰ ਹੂੰ
ਬਾਕੀ ਮੂਹਰੋਂ ਫੁੱਲ ਇਹ ਆਟੋਮੈਟਿਕ ਹੀ ਆ, ਆਪੇ ਉਧਰ ਮਤਲਬ ਉਹਦੇ ਵਿੱਚ ਟੋਕਾ ਜਾਣਾ ਹੈਗਾ।
ਠੀਕ ਹੈ।
ਜਦੋਂ ਗੱਠ ਪੂਰੀ ਹੋ ਗਈ, ਇੱਥੋਂ ਗੱਠ ਦਾ ਜਦੋਂ ਹੋ ਗਿਆ ਇਹਨੇ ਖੁੱਲ ਕੇ ਗੱਠ ਅੱਗੇ ਜਾਣੀ ਆ, ਅੱਗੇ ਜਾ ਕੇ ਇਹਦੇ ਉੱਪਰ ਆ ਗਈ ਜਦੋਂ ਇੱਥੇ ਰੈਪ ਹੋਣੀ ਹੈ ਇਹਨੇ ਆ ਕੇ।
ਹੂੰ ਠੀਕ ਹੈ। ਠੀਕ ਹੈ, ਇੱਥੇ ਇਹਨੇ ਘੁੰਮੀ ਜਾਣਾ, ਰੈਪਿੰਗ ਕਰੀ ਜਾਣੀ ਆ।
ਹਾਂ ਹਾਂ, ਜਦੋਂ ਇੱਥੋਂ ਇਹਨੇ ਗੱਠ ਉਤਰ ਗਈ, ਦੂਜੀ ਦੇ ਗੱਠ ਦੁਬਾਰਾ ਫੇਰ ਉੱਥੋਂ ਉੱਠ ਕੇ ਨਿਕਲ ਜਾਣੀ ਆ ਬਾਹਰ।
ਤੇ ਕਿੰਨੀ ਕੁ ਕਪੈਸਿਟੀ ਹੈ ਇਹਦੀ, ਕਿੰਨਾ ਕੁ ਮਾਲ ਕੱਢਣ ਦਾ ਇਹ?
ਇੱਕ ਮਿੰਟ ਦੇ ਵਿੱਚ ਇੱਕ ਗੱਠ ਬਣਦੀ ਹੈ ਜੀ।
ਇੱਕ ਮਿੰਟ 'ਚ ਇੱਕ ਕੁਆਂਟਲ।
ਹਾਂਜੀ ਹਾਂ
ਠੀਕ ਆ, ਵੀ ਇੰਨੀ ਕੁ ਜਿਹਦੀ ਜਿਹੜੀ ਇਹਦੀ ਘੰਟੇ 'ਚ ਸੱਠ ਗੰਢਾਂ ਕੱਢਣ ਦੀ ਇਹ ਸ਼ਮਤਾ ਰੱਖਦਾ।
ਹਾਂ, ਫੁੱਲ ਫੁੱਲ ਆਟੋਮੈਟਿਕ ਹੈ ਇਹ। ਇਹਦੇ ਉੱਤੇ ਕੋਈ ਆਪਰੇਟ ਦੀ ਬੰਦੇ ਦੀ ਇੱਕ ਦੀ ਬਸ ਜ਼ਰੂਰਤ ਆ, ਬਾਹਲੇ ਬੰਦਿਆਂ ਦੀ ਜ਼ਰੂਰਤ ਨਹੀਂ ਹੈਗੀ ਇਹਦੇ ਤੇ, ਇਕੱਲਾ ਬੰਦਾ ਚਲਾਈ ਜਾਊਗਾ।
ਠੀਕ ਹੈ। ਠੀਕ ਹੈ, ਇਕੱਲਾ ਬੰਦਾ ਹੀ ਚਲਾਈ ਜਾਊ, ਇਕੱਲਾ ਬੰਦਾ ਹੀ ਚਲਾਈ ਜਾਊ। ਤੇ ਬਾਕੀ ਬਾਈ ਮਸ਼ੀਨ ਦੀ ਤੇ ਬੇਲਰ ਦੀ ਆਪਾਂ ਕੋਈ ਗਾਰੰਟੀ ਵਾਰੰਟੀ?
ਹਾਂ, ਇੱਕ ਸੀਜ਼ਨ ਦੀ ਗਾਰੰਟੀ ਰਹੂ, ਇੱਕ ਸੀਜ਼ਨ ਦੀ ਮਸ਼ੀਨ ਦੀ ਗਾਰੰਟੀ ਹੈ ਜੀ, ਇੱਕ ਸੀਜ਼ਨ ਦੀ ਉਹ ਬੇਲਰ ਦੀ ਹੈਗੀ।
ਹਾਂ, ਇੱਕ ਇੱਕ ਸੀਜ਼ਨ ਦੇ ਵਿੱਚ ਕੁਝ ਵੀ ਹੁੰਦਾ ਉਹ ਆਪਣਾ।
ਹਾਂ, ਇਹਦੇ ਵਿੱਚ ਸਾਡੇ ਲਵੇ ਤਿੰਨ ਸਾਈਜ਼ ਨੇਗੇ, ਕੁਆਂਟਲ ਦਾ ਮਿਲ ਜੂਗਾ, ਸੱਠ ਕਿਲੋ ਵਾਲਾ ਮਿਲ ਜੂਗਾ, ਚਾਰ ਸੌ ਕਿਲੋ ਵਾਲਾ ਮਿਲ ਜੂਗਾ।
ਹੂੰ। ਠੀਕ ਹੈ।
ਹਾਂਜੀ,
ਇਹ ਇਹ ਕੁਆਂਟਲ ਵਾਲਾ ਆ ਗਿਆ।
ਇਹ ਕੁਆਂਟਲ ਵਾਲਾ ਆ ਗਿਆ, ਇਹਦੇ ਵਿੱਚ ਹੀ ਸੱਠ ਕਿਲੋ ਦਾ ਇੱਕ ਤੇ ਇੱਕ ਚਾਰ ਸੌ ਕਿਲੋ ਦਾ ਹੈਗਾ।
ਠੀਕ ਹੈ। ਇਹਦੇ ਵਿੱਚ ਹੀ।
ਹਾਂਜੀ ਹਾਂ,
ਠੀਕ ਹੈ, ਇਹਦੇ ਵਿੱਚ ਹੀ ਮਤਲਬ ਉਹ।
ਆਟੋ ਗਰੀਸ ਲੱਗਿਆ ਹੋਇਆ ਇਹਨੂੰ, ਮਤਲਬ ਗਰੀਸ ਵੀ ਕੱਲੀ ਕੱਲੀ ਬੈਰਿੰਗ ਨੂੰ ਮਾਰਨ ਦੀ ਜ਼ਰੂਰਤ ਨਹੀਂ ਹੈਗੀ।
ਹੂੰ। ਠੀਕ ਆ, ਇਹਨੂੰ ਇੱਕ ਵਾਰੀ ਚਲਾਤਾ ਜਦੋਂ ਇਹ ਸਾਰੀ ਮਸ਼ੀਨ ਗਰੀਸ ਹੋ ਜਾਣੀ ਹੈ।
ਹਾਂ, ਆਹ ਸਿਸਟਮ ਲੱਗਿਆ ਹੋਇਆ ਇਹਦੇ, ਸਾਰੇ ਬੈਰਿੰਗ ਨੂੰ ਆਟੋਮੈਟਿਕ ਆਪ ਹੀ ਗਰੀਸ ਆਉਣਾ ਗਾ।
ਹੂੰ ਹੂੰ। ਠੀਕ ਆ, ਪਾਈਪਾਂ ਪਾ ਕੇ ਦਿੱਤੀਆਂ ਹੋਈਆਂ ਨੇ ਆਲਰੇਡੀ।
ਹਾਂਜੀ ਹਾਂਜੀ,
ਠੀਕ ਆ, ਤੇ ਇਹ ਬਾਈ ਜਿਵੇਂ ਇਹ ਮਸ਼ੀਨ ਬਣਵਾਉਣੀ ਆ ਤਾਂ ਕਿੰਨਾ ਟਾਈਮ ਪਹਿਲਾਂ ਸਾਈ ਦੇਣੀ ਪੈਂਦੀ ਹੈ, ਕਦੋਂ ਤਿਆਰ ਕਰ ਦਾਂਗੇ ਆਪਾਂ?
ਇਹ ਮਸ਼ੀਨ ਸਾਡੇ ਲਵੇ ਵੀਰੇ ਜਿਵੇਂ ਬੰਦਾ ਅੱਜ ਸਾਈ ਕਰਦਾ ਤਾਂ ਦੂਜੇ ਤੀਜੇ ਦਿਨ ਅਸੀਂ ਮਸ਼ੀਨ ਦੇ ਸਕਦੇ ਹੈਗੇ। ਕੱਲਾ ਸਿਰਫ ਕੱਲੀ ਟੋਕਰੀ ਲਾਉਣ ਨੂੰ ਟਾਈਮ ਲੱਗਦਾ, ਮਸ਼ੀਨਾਂ ਸਾਡੇ ਲਵੇ ਆਮ ਤਿਆਰ ਹੁੰਦੀ ਹੀ ਨਹੀਂ ਹੈ।
ਇੰਨਾ ਫਾਸਟ ਕੰਮ ਕਰਤਾ ਆਪਾਂ। ਅੱਛਾ, ਵੀ ਤੀਜੇ ਦਿਨ ਆਪਾਂ
ਤੀਜੇ ਦਿਨ ਚੌਥੇ ਦਿਨ ਆਪਾਂ ਮਸ਼ੀਨ ਦੇ ਸਕਦੇ ਹਾਂ।
ਕੰਮ ਰੈਡੀ ਕਰਕੇ ਦੇ ਦਾਂਗੇ।
ਹਾਂਜੀ ਹਾਂ
ਠੀਕ ਆ, ਇੰਨਾ ਕੁ ਘੈਂਟ ਕੰਮ ਬਾਈਆਂ ਨੇ ਕਰਤਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਜੇ ਕੁਆਲਿਟੀ ਆ ਤਾਂ ਇੰਨੇ ਲੋਕ ਆਉਂਦੇ ਨੇ।
ਹਾਂ ਹਾਂਜੀ ਹਾਂ।
ਬਲੇਡ ਨੇ, ਬਲੇਡਾਂ ਦੀ ਕੀ ਕੋਸਟ ਪੈ ਜਾਂਦੀ ਆਪਾਂ ਨੂੰ?
ਜਿਹੜੇ ਇਹਦੇ ਬਲੇਡ ਨੇ ਜੀ, ਇਹ ਆਮ ਛੇ ਹਜ਼ਾਰ, ਚੌਂਹਠ ਸੌ, ਤਰੇਹਠ ਸੌ ਦੇ ਨੇਗੇ।
ਹੂੰ
ਆਮ ਬਲੇਡ ਜਿਹੜੇ ਹੋਰ ਮਸ਼ੀਨਾਂ ਦੇ ਵਿੱਚ ਪਾ ਰਹੇ ਨੇਗੇ, ਆਪਾਂ ਵੀ ਸ਼ੁਰੂ ਦੇ ਵਿੱਚ ਪਾਉਂਦੇ ਰਹੇ ਹਾਂ, ਉਹ ਸਿੱਧੇ ਬਲੇਡ ਹੁੰਦੇ ਨੇ ਇੱਥੋਂ ਐਵੇਂ ਟੇਪਰ, ਉਹ ਅਠਾਈ ਹਜ਼ਾਰ ਦੇ ਸੈੱਟ, ਅਠਾਈ ਹਜ਼ਾਰ ਦਾ ਸੈੱਟ ਪੈਂਦਾ ਹੈਗਾ।
ਹੂੰ। ਠੀਕ ਹੈ। ਹੂੰ।
ਇਹ ਚੌਂਹਠ ਸੌ ਦਾ ਸੈੱਟ ਪੈਂਦਾ।
ਸਾਰੇ।
ਚੱਲਦੇ ਉਹ ਵੀ ਸੱਤਰ ਨੇ, ਪੰਜਾਹ ਤੋਂ ਸੱਤਰ ਕਿੱਲੇ ਮਸਾਂ ਵੱਢਦੇ ਨੇ, ਸੱਤਰ ਤੋਂ ਪਲੱਸ ਇਹ ਵੱਢ ਜਾਂਦੇ ਨੇ ਚੌਂਹਠ ਸੌ ਵਾਲੇ, ਉਨੇ ਹੀ ਕੰਮ ਕਰਦੇ ਨੇ।
ਹੂੰ। ਵੀ ਉਨੇ ਹੀ ਕੰਮ ਕਰਨਗੇ, ਚੌਥੇ ਹਿੱਸੇ ਦਾ ਰੇਟ ਹੈ।
ਦੂਜੀ ਗੱਲ ਇਹਦੇ ਵਿੱਚ, ਹਾਂ, ਜਿਹੜਾ ਮਤਲਬ ਉਹ ਗੰਡਾਸਾ ਗਾ, ਉਹਨੂੰ ਸੈਟਿੰਗ ਕਰਨ ਦੇ ਲਈ ਵਧੀਆ ਬੰਦੇ ਦਾ ਕੰਮ ਹੈਗਾ।
ਹੂੰ ਹੂੰ।
ਇਹ ਚਾਹੇ ਜਵਾਕ ਤੋਂ ਤੁਸੀਂ ਗੰਡਾਸੇ ਕਸਾ ਦਿਓ, ਇਹਨੂੰ ਜਵਾਕ ਵੀ ਸੈਟਿੰਗ ਕਰ ਦੂ ਇਹਦੀ।
ਠੀਕ ਹੈ। ਹਾਂ, ਬਸ ਨਟ ਹੀ ਪਾਉਣੇ ਨੇ।
ਹਾਂ, ਸਿੱਧੇ ਨਟ ਪਾਉਣੇ, ਉਹਦੀ ਸੈਟਿੰਗ ਕਰਨੀ ਪੈਂਦੀ ਹੈ ਟੇਪਰ ਦੀ।
ਹੂੰ।
ਉਹ ਇੱਕ ਬਲੇਡ ਟੁੱਟ ਗਿਆ ਸਮਝ ਲਓ, ਡਰਮ ਵੀ ਉਡਾ ਦੂ ਉਹ ਸਾਰਾ।
ਵੀ ਸਾਰਾ ਖੋਲਣਾ ਪਊਗਾ।
ਹਾਂ, ਨਹੀਂ ਡਰਮ ਵੀ ਸਾਰਾ ਤੋੜ ਦੂ ਉਹ ਜੇ ਇੱਕ ਬਲੇਡ ਟੁੱਟ ਗਿਆ, ਵਿੱਚ ਲੋਹਾ ਚੜ ਗਿਆ, ਕੁਛ ਚੜ ਗਿਆ।
ਠੀਕ ਆ, ਉਹ ਕੰਪਲਿਕੇਟਡ ਪ੍ਰੋਸੈਸ ਹੈ।
ਹਾਂ ਇਹ ਹਾਂ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਸਿੱਧਾ ਆ ਗਿਆ।
ਇਹ ਸਿੱਧਾ ਆ ਗਿਆ ਜੱਟ ਸੁੱਧ ਜੀ।
ਹਾਂ
ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ। ਤਾਂ ਇੱਕ ਵਾਰੀ ਜ਼ਰੂਰ ਪਹੁੰਚੋ, ਸੰਗਰੂਰ ਤੋਂ ਦੋ ਤਿੰਨ ਕਿਲੋਮੀਟਰ ਹੀ ਆ ਬਾਈ ਹਨਾ?
ਹਾਂਜੀ ਹਾਂ, ਸੱਤ ਸੱਤ ਕਿਲੋ, ਸੱਤ ਅੱਠ ਕਿਲੋਮੀਟਰ ਹੈਗਾ ਸੰਗਰੂਰ।
ਸੰਗਰੂਰ ਦੇ ਬਿਲਕੁਲ ਨਾਲ ਹੀ ਆ ਕਲੌਦੀ। ਹਾਂ, ਮੇਨ ਜਿਹੜਾ ਬਠਿੰਡਾ ਚੰਡੀਗੜ੍ਹ ਹਾਈਵੇ ਦੇ ਉੱਤੇ ਬਾਈ ਹੋਰਾਂ ਦੀ ਫੈਕਟਰੀ ਆ ਕਮਲ ਐਗਰੋ ਦੇ ਨਾਮ ਤੇ।
ਹਾਂ।
ਤੁਸੀਂ ਗੂਗਲ ਮੈਪ ਤੇ ਸਰਚ ਕਰਕੇ ਵੀ ਆ ਸਕਦੇ ਹੋ। ਧੰਨਵਾਦ ਜੀ, thank you.